ਬੰਦ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤਾਂ ਜਿਹੜੇ ਹਾਲਾਤਾਂ ਦੇ ਵਿੱਚ ਮਹੰਤ ਪਿਆ ਹੁੰਦਾ ਹੈ, ਇਸ ਨੂੰ ਵੇਖ ਕੇ ਹਰ ਇੱਕ ਦੇ ਜੋ ਹੈ ਹੈਰਾਨ ਹੋ ਜਾਂਦਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਮਹੰਤ ਦੇ ਵੱਲੋਂ ਪੱਖੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤਾਂ ਜੀਵਨ ਲੀਲਾ ਸਮਾਪਤ ਕਰਨ ਦੇ ਪਿੱਛੇ ਕਾਰਨ ਕੀ ਰਹੇ ਨੇ, ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਹਾਸਲ ਨਹੀਂ ਹੋ ਸਕੀ, ਪਰ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਮਾਮਲਾ ਫਿਲੌਰ ਦੇ ਪਿੰਡ ਨੰਗਲ ਦੀ ਇੰਦਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਹਸੀਨਾ ਮਹੰਤ ਦੇ ਵੱਲੋਂ ਪੱਖੇ ਨਾਲ ਫਾਹਾ ਲਿਆ ਗਿਆ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤਾਂ ਆਪਣੇ ਹੀ ਘਰ ਦੇ ਵਿੱਚ ਇਹ ਫਾਹਾ ਲਿਆ ਗਿਆ। ਜਦੋਂ ਕਾਫੀ ਦੇਰ ਤੱਕ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ ਤਾਂ ਉਸ ਤੋਂ ਬਾਅਦ ਜੋ ਹੈ ਦਰਵਾਜ਼ਾ ਜੋ ਖੋਲ੍ਹਿਆ ਜਾਂਦਾ ਹੈ ਲੋਕਾਂ ਦੀ ਮਦਦ ਦੇ ਨਾਲ, ਤਾਂ ਇਸ ਦਰਮਿਆਨ ਜੋ ਮਹੰਤ ਹੁੰਦਾ ਉਸ ਤੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੁੰਦੀ ਹੈ। ਤਾਂ ਪੁਲਿਸ ਦੇ ਵੱਲੋਂ ਜੋ ਹੈ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪੱਖੇ ਦੇ ਨਾਲ ਮਹੰਤ ਦੀ ਲਾਸ਼ ਜਿਹੜੀ ਲਟਕ ਰਹੀ ਸੀ, ਉਸ ਨੂੰ ਉਤਾਰ ਕੇ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਕੋਈ ਇਹ ਨਿੱਜੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਡਿਪਰੈਸ਼ਨ ਕਰਕੇ ਇਸ ਤਰ੍ਹਾਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ, ਜਾਂ ਫਿਰ ਕਿਸੇ ਦੇ ਵੱਲੋਂ ਜੋ ਹੈ ਮੌਤ ਦੇ ਘਾਟ ਇਸ ਮਹੰਤ ਨੂੰ ਉਤਾਰਿਆ ਗਿਆ ਹੈ, ਇਹ ਪੁਲਿਸ ਜਾਂਚ ਦਾ ਵਿਸ਼ਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ, ਤਾਂ ਜਾਂਚ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆਵੇਗਾ ਕਿ ਆਖਿਰਕਾਰ ਇਸ ਮਹੰਤ ਦੇ ਮੌਤ ਦੇ ਪਿੱਛੇ ਕੀ ਕਾਰਨ ਰਹੇ ਨੇ।
बुआ थी आपकी?
हाँ जी।
आ, आ, क्या, उसका नाम क्या था?
उसका नाम था हसीना महान।
हसीना मान। ये कैसे हुआ सारा हादसा, कैसे हुआ ये?
हाँ जी। सर हमको कुछ नहीं पता।
आप लोग कहाँ थे जब ये उसने सुसाइड किया?
सर सर हम गांव जा रहे थे अपने।
नहीं, गांव जा रहे थे?
हाँ जी सर।
आपके जो गांव, आप लोग आ, स्टेशन पर थे जब हुआ ये काम?
नहीं सर, हम स्टेशन पर जा रहे थे।
तो आपको कैसे मालूम हुआ कि ये इसने सुसाइड किया?
हमारे पास सर फोन आया, बुआ ने सुसाइड कर लिया। बुआ ने हमसे बोला, मैं बोला बुआ जा रहा हूँ, बुआ ने बोली जाओ ठीक है, तो उसने फिर इधर सुसाइड कर लिया।
ओके, कोई लड़ाई झगड़ा हुआ आपके साथ हुआ?
नहीं, लड़ाई झगड़ा कोई नहीं हुआ।
ਅ, ਮੈਨੂੰ ਫੋਨ ਕਰਕੇ ਦੱਸਿਆ ਗਿਆ ਸੀਗਾ ਕਿ ਇੱਦਾਂ ਦਾ ਕਰਕੇ ਆਪਣੇ ਜਿਹੜੇ ਹਸੀਨਾ ਮਹੰਤ ਜੀ ਇਹਨਾਂ ਦਾ ਨਾਮ ਸੀਗਾ, ਇਹ ਡਿਪਰੈਸ਼ਨ ਦੇ ਵਿੱਚ ਸੀ ਕਈ ਦਿਨਾਂ ਤੋਂ, ਤੇ ਉਹ ਆਣ ਕੇ ਜਦੋਂ ਇਹਨਾਂ ਨੇ ਇੱਥੇ ਮੁਹੱਲੇ ਦੇ ਵਿੱਚ ਅੱਜ ਹੋਲੀ ਦਾ ਤਿਉਹਾਰ ਸੀਗਾ ਤੇ ਹੋਲੀ ਵਗੈਰਾ ਸਾਰੇ ਖੇਡ ਰਹੇ ਸੀਗੇ, ਤੇ ਉਸ ਤੋਂ ਬਾਅਦ ਵਿੱਚ ਜਦੋਂ ਇਹ ਅੰਦਰ ਆਏ ਸੀਗੇ, ਜਦੋਂ ਅੰਦਰ ਆਣ ਕੇ ਜਦੋਂ ਦੇਖਿਆ ਇਹਨਾਂ ਨੂੰ
ਜੀ ਜੀ ਜੀ
ਤੇ ਤਾਕੀ ਦੇ ਵਿੱਚ ਦੇਖਿਆ ਤਾਂ ਉਹ ਅੰਦਰ ਜਿੱਦਾਂ ਲਟਕ ਰਹੇ ਸੀਗੇ, ਤਾਂ ਉਹਨਾਂ ਨੇ ਸੁਸਾਈਡ ਕਰ ਪੱਖੇ ਦੇ ਨਾਲ ਸੁਸਾਈਡ ਕਰ ਲਿਆ ਉਹਨਾਂ ਨੇ।
ਜੀ ਪੱਖੇ ਨਾਲ ਲਟਕਦੇ ਸੀ? ਓਕੇ, ਸੁਸਾਈਡ ਕਰ ਲਿਆ।
ਹਾਂਜੀ ਹਾਂਜੀ।
ਤੇ ਇਹਦਾ ਕੋਈ ਇੱਥੇ ਸਾਕ ਸੰਬੰਧੀ ਵੀ ਰਹਿੰਦਾ ਸੀ ਕੋਈ?
ਇਹਦਾ ਇੱਕ ਭਤੀਜਾ ਤੇ ਭਤੀਜੀ ਇੱਥੇ ਦੋਨੋਂ ਜਣੇ ਰਹਿੰਦੇ ਆ ਨਾਲ ਇਹਨਾਂ ਦੇ।
ਓਕੇ, ਤੇ ਉਹਨੇ ਕੁਛ ਦੱਸਿਆ ਵੀ ਕਿਉਂ ਕੀਤਾ ਵੀ ਇਹਦਾ?
ਹਾਂਜੀ। ਉਹ ਨਹੀਂ, ਉਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ ਇਹਦੇ ਬਾਰੇ ਹਾਲੇ।
ਤੇ ਮੌਕੇ ਤੇ ਤੁਸੀਂ ਉਹ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਮੁਲਾਜ਼ਮਾਂ ਨੂੰ ਅਸੀਂ ਬੁਲਾਇਆ ਸੀਗਾ ਤੇ ਮੁਲਾਜ਼ਮਾਂ ਨੇ ਹੁਣ ਉਹਨਾਂ ਦੀ ਜਿਹੜੀ ਆ ਡੈਡ ਬੋਡੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਆ, ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿੱਦਾਂ ਵੀ ਉਹ ਕਹਿਣਗੇ ਉੱਦਾਂ ਹੋਊਗੀ।
ਮੈਂ ਸੀ ਜੈਕਪਾਲ ਥਾਣਾ ਫਿਲੌਰ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਮੁਨਸ਼ੀ ਦਾ ਫੋਨ ਆਇਆ ਸੀਗਾ ਵੀ ਇੱਦਾਂ ਕਰਕੇ ਉੱਥੇ ਕਿਸੇ ਮਹੰਤ ਨੇ ਫਾਹਾ ਲਿਆ ਆ, ਉੱਥੇ ਮੌਕੇ ਤੇ ਪਹੁੰਚੋ।
ਜੀ।
ਤੇ ਮੌਕੇ ਤੇ ਪਹੁੰਚੇ, ਜਦੋਂ ਅਸੀਂ ਦੇਖਿਆ ਆਣ ਕੇ ਉਹਨੇ ਪੱਖੇ ਨਾਲ ਫਾਹਾ ਲਿਆ ਸੀਗਾ।
ਜੀ।
ਬਾਕੀ ਜੋ ਕਾਰਵਾਈ ਬਣਦੀ ਉਹ ਆਪਾਂ ਅੱਗੇ ਤੋਂ ਕਰ- ਕਰਦੇ ਹਾਂ।
बुआ थी।